ਜਿਹੜੇ ਪੰਜਾਬ ਸਰਕਾਰ ਨੇ ਸਕੱਤਰ ਦੇ ਮੁਲਾਜ਼ਮਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਸੱਦੀ ਸੀ, ਜਿਹੜੀ ਉਹ ਮੀਟਿੰਗ ਆ ਅੱਜ 26 ਜੂਨ ਨੂੰ ਜਿਹੜੀ ਹੋਵੇਗੀ। 26 ਜੂਨ ਨੂੰ ਪੰਜਾਬ ਸਰਕਾਰ ਦੇ ਪ੍ਰਮੁੱਖ ਵਿੱਤ ਸਕੱਤਰ, ਇਸੇ ਤਰ੍ਹਾਂ ਸਕੱਤਰ ਪਰਸੋਨਲ ਅਤੇ ਸਕੱਤਰ ਆਮ ਰਾਜ ਵਿਭਾਗ ਮੀਟਿੰਗ ਕਰਨਗੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਤਿੰਨ ਅਧਿਕਾਰੀਆਂ ਦੀ ਜਿਹੜੀ ਅਧਿਕਾਰਿਕ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੇ ਲਈ, ਇਹਦਾ ਜਵਾਬ ਸਿੱਧੇ ਰੂਪ ਦੇ ਵਿੱਚ ਆਉਂਦਾ ਨਹੀਂ, ਪਰ ਸਕੱਤਰ ਦੇ ਜਿਹੜੇ ਲੀਡਰਸ਼ਿਪ ਜਿਹੜੀ ਨਾਲ ਜਿਹੜੀ ਮੀਟਿੰਗ ਵੀ ਰੱਖੀ ਹੈ ਸਰਕਾਰ ਨੇ, ਉਹਦੇ ਵਿੱਚ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸਕੱਤਰ ਦੇ ਲੀਡਰਾਂ ਨੂੰ, ਸੁਖਚੈਨ ਸਿੰਘ ਖਹਿਰਾ ਨੂੰ ਵੀ ਉਹ ਇਸ ਮੀਟਿੰਗ ਦੇ ਵਿੱਚ ਗਰਾਊਂਡ ਜਿਹੜਾ ਕਿ ਤੈਅ ਕਰਨਗੇ ਵੀ ਮੁਲਾਜ਼ਮਾਂ ਦੀਆਂ ਮੰਗਾਂ ਕਿਹੜੇ ਢੰਗ ਨਾਲ ਮੰਨੀਆਂ ਜਾ ਸਕਣ। ਤੇ ਉਸ ਤੋਂ ਅਗਲੀ ਮੀਟਿੰਗ ਜਿਹੜੀ ਹੈ ਪੰਜਾਬ ਦੇ ਪ੍ਰਮੁੱਖ ਸਕੱਤਰ ਕੇਪੀ ਸੈਨਾ ਨਾਲ ਹੋਏਗੀ। ਇਸੇ ਤਰ੍ਹਾਂ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਜਿਹੜਾ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਦੇ ਲਈ ਸੰਘਰਸ਼ ਕਰ ਰਿਹਾ ਹੈ। ਜਦੋਂ ਇਸ ਮੀਟਿੰਗ ਦੇ ਵੱਲੋਂ ਫਰੰਟ ਦੇ ਵੱਲੋਂ ਲੁਧਿਆਣਾ ਦੇ ਵੱਡੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਰੈਲੀਆਂ ਕੀਤੀਆਂ ਗਈਆਂ, ਨਾਅਰੇਬਾਜ਼ੀ ਕੀਤੀ ਗਈ ਤੇ ਉਸੇ ਦਿਨ ਉਹਨਾਂ ਨੂੰ 26 ਜੂਨ ਨੂੰ ਜਿਹੜੀ ਹੈ ਕੈਬਨਿਟ ਦੀ ਜਿਹੜੀ ਹੈ ਸਬ ਕਮੇਟੀ ਨੇ ਮੀਟਿੰਗ ਦਾ ਸੱਦਾ ਦਿੱਤਾ। ਸੋ 26 ਜੂਨ ਨੂੰ ਜਿਹੜੀ ਹੈ ਕੈਬਨਿਟ ਸਬ ਕਮੇਟੀ ਜਿਹੜੀ ਹੈ ਉਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਮੀਟਿੰਗ ਕਰੇਗੀ ਸਾਂਝੇ ਫਰੰਟ ਨਾਲ, ਕਿ ਉਸ ਮੀਟਿੰਗ ਦੇ ਵਿੱਚ ਕੀ ਕੁਝ ਮਿਲਣ ਵਾਲਾ ਹੈ, ਕਿਉਂਕਿ ਸਾਂਝਾ ਫਰੰਟ ਸਾਂਝੀਆਂ ਮੰਗਾਂ ਦੇ ਲਈ ਲੜਦਾ ਆ ਰਿਹਾ ਹੈ। ਉੱਥੇ ਹੀ ਗੱਲ ਹੋ ਜਾਏਗੀ, 13% DA ਦੀ ਗੱਲ ਕਰੀ ਹੋਵੇਗੀ, ਉੱਥੇ ਹੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਹੋਏਗੀ, ਉੱਥੇ ਹੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਉੱਪਰ ਕੇਂਦਰੀ ਥਾਂ ਤੇ ਪੰਜਾਬ ਸਕੇਲ ਦੇਣ ਦੀ ਗੱਲ ਹੋਏਗੀ, ਉੱਥੇ ਹੀ ਠੇਕਾ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਗੱਲ ਹੋਏਗੀ, ਪੈਨਸ਼ਨਰ 2.59 ਪੈਨਸ਼ਨ ਸੋਧਣ ਦੀ ਗੱਲ ਹੋਏਗੀ ਔਰ ਇਸੇ ਤਰ੍ਹਾਂ ਹੀ ਜਿਹੜੀਆਂ ਨੇ ਮੰਗਾਂ ਨੇ, ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਨੇ, ਉੱਤੇ ਚਰਚਾ ਜ਼ਰੂਰ ਹੋਏਗੀ। ਸੋ ਦੋਸਤੋ, ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਖੁਸ਼ ਕਰਨ ਦੇ ਲਈ ਜਿਹੜੀ ਦੱਸਿਆ ਇਹ ਗਿਆ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੁਝ ਦਿਨ ਪਹਿਲਾਂ ਇਹ ਵੀ ਕਿਹਾ ਗਿਆ ਸੀ ਕਿ ਉਹ ਸੀਐਮ ਮਾਨ ਨਾਲ ਖੁਦ ਜਿਹੜੀ ਸਿਫਾਰਿਸ਼ ਕਰਨਗੇ, 4% DA ਜਾਰੀ ਕੀਤਾ ਜਾਏਗਾ। ਹਾਲਾਂਕਿ ਜਿਹੜੀ ਇਹ ਖਬਰਾਂ ਜਿਹੜੀਆਂ ਆ ਰਹੀਆਂ ਸੋਸ਼ਲ ਮੀਡੀਆ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਸੀ, ਇਸ ਤੇ ਕੋਈ ਵੀ ਅਧਿਕਾਰਿਕ ਇੱਕ ਪੁਸ਼ਟੀਕਰਨ ਤਾਂ ਨਹੀਂ ਹੋਇਆ ਸੀ, ਪਰ ਦੱਸਿਆ ਗਿਆ ਕਿ 26 ਜੂਨ ਨੂੰ ਇੱਕ ਅਹਿਮ ਮੀਟਿੰਗ ਜਿਹੜੀ ਅੱਜ ਹੋਣ ਜਾ ਰਹੀ ਹੈ, ਮੀਟਿੰਗ ਮੁਲਾਜ਼ਮਾਂ ਨਾਲ ਹੋਣ ਜਾ ਰਹੀ ਹੈ, ਯਾਨੀ ਕਿ ਅੱਜ ਇੱਕ ਅਹਿਮ ਮੀਟਿੰਗ ਹੋਏਗੀ। ਉਸ ਦੇ ਵਿੱਚ 4% DA ਨੂੰ ਲੈ ਕੇ ਸਹਿਮਤੀ ਜ਼ਰੂਰ ਬਣ ਸਕਦੀ ਹੈ, ਪੂਰੀ ਆਸ ਬਣ ਸਕਦੀ ਹੈ, ਕਿਉਂਕਿ ਦੇਸ਼ ਭਰ ਦੀਆਂ ਸਾਰੀਆਂ ਸਟੇਟਾਂ ਨੇ ਜਿਹੜਾ 55% ਮੁਲਾਜ਼ਮਾਂ ਨੂੰ DA ਦੇ ਚੁੱਕੀਆਂ ਹਨ। ਮੁਲਾਜ਼ਮ ਅਤੇ ਪੈਨਸ਼ਨ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਨ ਕਿ ਸਾਡਾ ਜਿਹੜਾ DA ਹੈ ਕੇਂਦਰ ਦੇ ਬਰਾਬਰ ਜਿਹੜਾ ਹੈ ਸਾਡਾ DA ਕੀਤਾ ਜਾਵੇ ਤੇ ਸੀਐਮ ਮਾਨ ਦੇ ਵੱਲੋਂ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ ਕਿ 4% ਜਿਹੜੀ ਸਹਿਮਤੀ ਜਿਹੜੀ ਹੈ ਹਰਾ ਪੈਨ ਚੱਲੇਗਾ। ਦੇਖਣਾ ਇਹੀ ਹੋਵੇਗਾ ਕਿ ਇਸ ਤੋਂ ਇਲਾਵਾ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੇ ਬਕਾਏ ਦੀ ਰਾਸ਼ੀ ਜੋ ਕਿਸ਼ਤਾਂ 'ਚ ਦਿੱਤੀ ਜਾਣੀ ਸੀ, ਜਿਹੜੇ ਪੈਨਸ਼ਨਰ ਅਤੇ ਮੁਲਾਜ਼ਮਾਂ ਨੂੰ ਜਿਹੜੀ ਕਿਸ਼ਤ ਜਾਰੀ ਨਹੀਂ ਹੋਈਆਂ। ਸੋ ਦੱਸਿਆ ਜਾ ਰਿਹਾ ਕਿ ਜੂਨ ਮਹੀਨੇ ਦੀ ਆਖਰੀ ਹਫ਼ਤੇ, ਸੋ ਆਖਰੀ ਜਿਹੜਾ ਹਫ਼ਤਾ ਚੱਲ ਰਿਹਾ ਹੈ, ਸੋ ਖਾਤਿਆਂ ਦੇ ਵਿੱਚ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਜਾ ਸਕਦੀ ਹੈ। ਸੋ ਇੱਕ ਅਹਿਮ ਖਬਰ ਸੀ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।